ਦੇ ਦੇ ਬਈ, ਅੱਲਾ ਕੇ ਨਾਮ ਪੇ ਤੇਰਾਂ ਪਲੇਟਾਂ ਦੇ ਦੇ। ਆਹੋ ਬੰਦੇ ਖੈਰ ਠੀਕ ਆ ਲਾਡੀ, ਤੇਰਾਂ ਤੇਰਾਂ ਹੀ ਤੋਲਦੇ ਆ। ਲਾਡੀ ਪਿੱਛੇ ਹੋਇਆ।
ਬਣ ਕੇ ਟੱਪ ਜੂ।
ਨਹੀਂ ਨਹੀਂ ਭਾਈ, ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਭਾਈ ਮਾਸੀ, ਸਾਰੇ ਸਾਰਿਆਂ ਨੂੰ ਯੂਟਿਊਬਰ ਬਣਾ ਦਾਂਗੇ ਅਸੀਂ ਹੌਲੀ ਹੌਲੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਸਾਰਿਆਂ ਨੂੰ।
ਆ ਵਧਾਈਆਂ, ਮੋਟਰ ਦਾ ਸਮਾਨ ਆ ਗਿਆ, ਮੋਟਰ ਲੱਗੂਗੀ ਪਰਸੋਂ, ਟੈਂਟ ਲਾਵਾਂਗੇ।
ਚੰਗਾ ਹੋ ਗਿਆ। ਟੈਂਟ ਆ ਪੁੱਤ, ਆਪਾਂ ਟੈਂਟ ਕੀ ਕਰਨੇ ਨੇ?
ਹਾਂ ਜੇ ਬਾਹਲਾ ਫੋਨ ਦੇਖਿਆ ਤੈਨੂੰ ਸਕੂਲ ਛੱਡ ਆਵਾਂਗੇ। ਓਏ ਮਾਂ ਦਿਆ ਮੱਖਣਾ, ਟਾਲ ਦੇ ਹੁਣ ਪੋਸ ਪੋਸ ਟਾਲ ਦੇ।
ਆਦਾ ਚੀਰੀ ਜਾਂਦੇ ਆ।
ਕੀ ਸਬਜ਼ੀ ਬਣਾਓਗੇ? ਤੇ ਬਾਹਰਲਾ ਮਾਹੌਲ ਕਿਆ ਬਾਤ ਹੈ ਜੀ, ਸੂਰਜ ਸਾਹਿਬ ਉਰੇ ਵਾਹਵਾ ਉੱਚੇ ਹੋ ਗਏ। ਲੱਗ ਜਾ ਗੁਰੂ। ਤੇ ਇਧਰੋਂ ਭਾਈ ਸਾਹਿਬ ਜੱਗੀ ਹੋਰਾਂ ਦੀ ਨਵੀਂ ਨਕੋਰ ਗੱਡੀ ਤੇ ਖੁਸ਼ਖਬਰੀ, ਖੁਸ਼ਖਬਰੀ ਪਿੰਡ ਵਾਲਿਆਂ ਵਾਸਤੇ ਖੁਸ਼ਖਬਰੀ। ਭਾਈ ਸਾਹਿਬ ਜੱਗੀ, ਕੀ ਹਾਲ ਆ ਮਾਲਕੋ, ਘੈਂਟ ਹੋ? ਤੇ ਇੱਕ ਵਾਰੀ ਗੱਡੀ ਦੇ ਉੱਤੋਂ ਦੀ ਗੇੜਾ ਮਰਵਾਉਨੇ ਆ ਭਾਈ। ਇੰਜੋਏ ਐਲਟੀ ਤੇ ਕਹਿੰਦੇ ਸ਼ੈਵਰਲੈਟ ਵਾਲੀ ਗੱਡੀ ਤੇ ਪੂਰੀ ਫੁੱਲ ਸਵਾਰੀਆਂ ਬਹਿੰਦੀਆਂ। ਘੈਂਟ ਆ ਮਾਹੌਲ।
ਜਮਾ ਓਕੇ ਆ।
ਤੇ ਮੈਂ ਕਿਹਾ ਪਿੰਡ ਵਾਲਿਆਂ ਨੂੰ ਮਾੜੀ ਜੀ ਦੱਸ ਦਈਏ ਭਾਈ, ਨਵੀਂ ਗੱਡੀ ਪਿੰਡ 'ਚ ਆ ਚੁੱਕੀ ਆ।
ਹਾਂ,
ਤੇ ਕਿਸੇ ਵੀਰ ਭਾਈ ਨੇ ਕੋਈ ਗੇੜਾ ਕਿਤੇ ਲਾਉਣਾ ਹੋਵੇ ਏਅਰਪੋਰਟ ਦਾ, ਤੇ ਕੋਈ ਟੂਰ ਟੱਪੇ ਤੇ ਜਾਣਾ ਹੋਵੇ, ਤੇ ਜਾਂ ਕੋਈ ਦੂਰ ਨੇੜੇ ਦਾ ਕੋਈ ਕੰਮ ਹੋਵੇ, ਤੇ ਬਾਈ ਜੱਗੀ ਨਾਲ ਪਿੰਡ ਵਾਲੇ ਕਰਿਓ ਸੰਪਰਕ। ਤੇ ਤਾਜੀ ਗੱਡੀ ਹੈਗੀ ਤੇ ਪੂਰੀ ਐ ਖੁੱਲਾ ਡੁੱਲਾ ਮਾਹੌਲ ਆ। ਤੇ ਬਾਈ ਜੱਗੀ ਨੰਬਰ ਬੋਲਿਓ ਬਾਈ ਆਪਣਾ ਇੱਕ ਵਾਰੀ।
ਪਚਾਨਵੇਂ ਨੌ ਸੌ ਇੱਕੀ ਚੌਦਾਂ ਨੌ ਸੌ ਸਤਾਹਠ।
ਪਚਾਨਵੇਂ ਨੌ ਸੌ ਇੱਕੀ ਚੌਦਾਂ ਨੌ ਸੌ ਸਤਾਹਠ। ਤੇ ਬਾਈ ਜੱਗੀ ਤੇ ਆਪਣੇ gym ਵਾਲੇ ਬੰਦੇ, ਤੇ ਬਾਕੀ ਕਰਿਓ ਸੰਪਰਕ ਕਈ ਕਿਸੇ ਨੂੰ ਗੱਡੀ ਚਾਹੀਦੀ ਹੋਈ। ਤੇ ਸੂਰਤੀਆ ਪਿੰਡ ਆਪਣਾ ਤੇ ਜ਼ਿਲ੍ਹਾ ਸਰਸਾ। ਤੇ ਪਿੰਡ ਵਾਲੇ ਵੀਰਾਂ ਨੂੰ ਜਾਂ ਬਾਹਰ ਕਿਸੇ ਨੇੜੇ ਤੇੜੇ ਪਿੰਡ ਵਾਲੇ ਬਾਈ ਨੂੰ ਗੱਡੀ ਚਾਹੀਦੀ ਹੋਈ ਤਾਂ ਸੰਪਰਕ ਕਰਿਓ ਲਾਜ਼ਮੀ। ਠੀਕ ਆ ਬਾਈ, ਹੋਰ ਲੋਟ ਆ ਸਿਹਤ? ਠੀਕ ਆ ਭਰਾ। ਤੇ ਬਾਕੀ ਆਪਣਾ ਵੀ ਲੋਟ ਆ ਮਾਹੌਲ ਬਾਈ। gym ਦੀ ਡਿਊਟੀ ਤੋਂ ਹੁਣੇ ਹੁਣੇ ਛੁੱਟੀ ਹੋਈ ਤੇ ਇੱਧਰ ਨੌਜਵਾਨ ਫਸਿਆ ਫਸਿਆ ਹੀ ਜਾਨਾ ਸਕੂਲ ਹਨਾ। ਕੋਈ ਕੋਈ ਗੱਲ ਨਹੀਂ ਐਡੀ ਹੈਂ। ਪੜ੍ਹਦਾ ਹੁੰਨਾ ਪਹਿਲਾਂ ਦੱਸ ਹੈਂ ਕਿੰਨਾ ਕਾ?
ਹਾਂ, ਮੈਂ ਤਾਂ ਪੜ੍ਹਦਾ। ਵਾਹਵਾ ਪੜ੍ਹਦਾ।
ਜੇ ਤਾਂ ਬਾਹਵਾ ਪੜ੍ਹਦਾ ਫਿਰ ਤਾਂ ਤੇਰਾ ਸਕੂਲ 'ਚ ਵਧੀਆ ਜੀ ਲੱਗਦਾ ਹੋਊ। ਕੀ ਹਾਲ ਆ ਬਾਈ? ਹੈਂ
ਵਾਹਵਾ ਪੜ੍ਹਦਾ ਮੈਂ।
ਲੱਗਦਾ ਨਹੀਂ। ਆਂਖੋਂ ਮੇ ਆਂਖੇ ਡਾਲ ਕਰ ਬੋਲੋ ਇੱਧਰ।
ਪੜ੍ਹਦਾ ਹੈ।
ਠੀਕ ਹੈ, ਕੀ ਨਾਂ ਤੇਰਾ?
ਅਵਰੀਤ।
ਕਿੰਨਵੀਂ ਕਲਾਸ 'ਚ?
ਦੂਜੀ।
ਦੂਜੀ 'ਚ?
ਹੂੰ।
ਠੀਕ ਹੈ, ਚੱਲ ਫਿਰ ਤੂੰ gym ਲਾਉਣ ਨਹੀਂ ਆਉਂਦਾ ਹੁਣ ਆਥਣੇ?
ਆਉਣਾ ਤਾਂ ਹੁੰਦਾ।
ਆਉਣਾ ਹੁੰਦਾ? ਠੀਕ ਹੈ, ਚੰਗਾ ਫਿਰ। ਤੇ ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਆਪਣੇ ਨਵੇਂ ਬਲੌਗ ਦੇ ਵਿੱਚ। ਅੱਜ ਸਤਾਈ ਮਾਘ, ਨੌ ਫਰਵਰੀ ਸਾਲ ਦੋ ਹਜ਼ਾਰ ਚੌਵੀ, ਸ਼ੁੱਕਰਵਾਰ ਦਾ ਦਿਨ, ਸਮਾਂ ਲੋਕ ਨੌ ਕੁ ਵਜੇ ਦੇ ਲਾਗੇ ਤੱਕ ਗਿਆ। ਤੇ ਫਿਲਹਾਲ ਘਰਾਂ ਨੂੰ ਚੱਲਦੇ ਆਂ, ਪ੍ਰਸ਼ਾਦਾ ਪਾਣੀ ਛਕਦੇ ਆਂ, ਅਗਲੀ ਗੱਲਬਾਤ ਤੁਹਾਨੂੰ ਨਾਲ ਨਾਲ ਦੱਸਦੇ ਆਂ। ਪੂਰੇ ਦਿਨ ਦਾ ਮਾਹੌਲ ਚਾਲ ਬਣੇ ਰਹੋ ਐਂਡ ਤੱਕ ਨਾਲ ਨਾਲ। ਲਾਈਕ ਪਹਿਲਾਂ ਹੀ ਕਰ ਦਿਓ, ਬਲੌਗ ਤੁਹਾਨੂੰ ਵਾਕਈ ਬਹੁਤ ਜ਼ਿਆਦਾ ਵਧੀਆ ਲੱਗਣ ਵਾਲਾ, ਇਸ ਗੱਲ ਦੀ ਗਾਰੰਟੀ ਅਸੀਂ ਪਹਿਲਾਂ ਹੀ ਜੀ ਦਿੰਨੇ ਆ। ਤੇ ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਵੇਖ ਰਹੇ ਤਾਂ ਪੇਜ ਨੂੰ ਫੋਲੋ ਵੀ ਲਾ ਜ਼ਰੂਰ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਬੜੇ ਆਰਾਮ ਨਾਲ ਦੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਚੜ੍ਹਦੇ ਸੂਰਜ ਦਾ ਖੂਬਸੂਰਤ ਨਜ਼ਾਰਾ, ਤੇ ਇਧਰੋਂ ਆਉਂਦਾ ਹੋਇਆ ਗਵਾਂਢੀ ਮਿੱਤਰ ਪਿਆਰਾ। ਲੋਟ ਆ? ਚੱਲ ਚੰਗੀ ਗੱਲ ਆ, ਲੋਟ ਹੀ ਚਾਹੀਦਾ ਭਾਈ। ਲਾ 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 ਲਾ। ਉਹ ਕਿਵੇਂ ਆ ਸੱਜਣੋ? ਉਹ ਹਾਂ ਵੀ ਉਹ ਤਾਂ ਲੋਟਾਂਗਾ। ਤੂੰ ਵੀ ਮਿੱਤਰਾ? ਹਾਂ, ਕੀ ਹਾਲ ਆ? ਬਠਿੰਡਾ ਹੀ ਬਠਿੰਡਾ, ਸਿੱਧਾ ਬਠਿੰਡਾ। ਤੁਸੀਂ ਤਾਂ ਅੱਧ ਵਿਚਾਲੇ ਜਾਓਗੇ ਨਾ? ਹੈਂ? ਨਹੀਂ ਨਹੀਂ, ਮੋਟਰਸਾਈਕਲ ਨਹੀਂ ਚੜਾਉਣਾ। ਸਰਦੂਲਗੜ੍ਹ ਤੋਂ ਬਠਿੰਡਾ। ਉਹ ਬੱਲੇ ਬੱਲੇ ਬੱਲੇ, ਬਸ ਬਸ, ਮੈਂ ਬੰਨ ਦੇਣਾ ਲੇਟੀ ਖਾ ਕੇ। ਆਜੋ, ਬਸ ਛੱਡ ਦਿਓ, ਪਰੇ ਹੋ ਜੋ, ਆ ਜਾ। ਉਹ ਨਹੀਂ ਟਿਕਾਉਂਦੀ। ਘਰੇ ਵੜਦੇ ਸਾਰ ਮੱਝ ਨੇ ਭਾਈ ਸੰਗਲ ਖਲਾ ਰੱਖਿਆ ਸੀਗਾ, ਤੇ ਇਸ ਵੇਲੇ ਇਹਨਾਂ ਨੂੰ ਹਾਂ ਲੇਟੀ ਦੀ ਕਾਹਲ ਹੋ ਜਾਂਦੀ ਆ, ਤੇ ਮਤਲਬ ਇਹ ਦਲੀਆ ਬੰਨ ਦਿੰਦਾ, ਬੰਨ ਦਿੰਦਾ ਕੋਈ ਨਾ ਮੈਂ ਆਪੇ। ਤੇ ਇਹ ਫਿਰ ਇਸ ਵੇਲੇ ਤੜਾਉਣ ਲੱਗ ਜਾਂਦੇ ਆ। ਮੈਂ ਨਾਸਾਂ ਤੇ ਮਾਰਨਾ ਇਹਨੂੰ, ਖਾਧਾ ਨਹੀਂ ਜਾਂਦਾ ਇਸ ਚੁੱਪ ਕਰਕੇ। ਉਹ ਇੱਧਰ ਦੀ ਲੰਘਣਾ ਸੀ ਮੱਝ ਵਾਲੇ ਪਾਸੇ ਦੀ। ਮੰਮੀ ਹੈ ਦਾ ਬੱਠਲ ਤੈਨੂੰ ਧਰਿਆ ਦੂਜੀ ਦਿਨ ਲਿਆਉਣਾ। ਦੇਖੋ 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 ਕਿਵੇਂ ਕਾਹਲ ਹੁੰਦੀ ਐ ਇਸ ਵੇਲੇ, ਐਂ ਤੜਾਉਂਦੀਆਂ ਨੇ, ਨੌ ਵੱਜਣ ਨਹੀਂ ਦਿੰਦੀਆਂ ਜਮਾਂ, ਸਿੰਗ ਮਿੱਟੀ ਚੱਕ ਲੈਂਦੀਆਂ ਨੇ। ਚੱਲ ਕੋਈ ਨਾ, ਧਰ ਦਿੰਦਾ ਮੈਂ। ਭੁੱਲਾਂ ਬਖਸ਼ੋ ਮੇਰੀਆਂ। ਆ ਗਿਆ, ਆ ਗਿਆ, ਆ ਗਿਆ। ਥੱਲੇ ਥੱਲੇ ਚੱਕੋ, ਸਾਰੀਆਂ ਨੂੰ ਬਰਾ ਦੇਣਗੇ ਮੰਮੀ ਇਹਨਾਂ ਨੂੰ ਮੁੱਠੀ ਮੁੱਠੀ ਲੇਟੀ ਪਾ ਕੇ।
ਲਿਬੜਿਆ ਨਹੀਂ ਬੱਠਲ।
ਹੋਰ।
ਠੀਕ ਆ, ਬੁਲਾਓ ਮਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਫਤਿਹ।
ਸਤਿ ਸ੍ਰੀ ਅਕਾਲ ਬੇਟਾ ਸਾਰਿਆਂ ਨੂੰ। ਤੁਮ ਤਮਾਤੀ ਮੈਂ ਸਾਨੂੰ ਮਸਾ ਬੱਸ ਚ ਕਰਿਆ। ਧੰਨਵਾਦ ਤੁਹਾਡੇ, ਜੁੜੇ ਰਹੋ channel ਦੇ ਨਾਲ।
ਸਹਿਜ, ਅੱਜ ਸਕੂਲ ਨਹੀਂ ਗਏ? ਅੱਜ ਉਰੇ ਆਓ
ਅੱਜ ਤਾਂ ਇਹ ਜਨੀਰ ਜਾਣਗੇ।
ਅੱਜ।
ਖੜਾ ਖੜਾ ਆਏ ਕਰੇ ਗਏ ਮੈਂ ਤਾਂ ਜਿਹੜੇ ਖੱਗ ਵੀ ਵਾਲੀ ਸੀ।
ਕੀ ਹੋਇਆ ਰਿਹਾ? ਕੀ ਦੇਖੀ ਜਾਂਦਾ ਸੀ?
ਕਰ ਕਰ ਕਰੀ ਮਦੇ ਵਾਲੇ ਦੇ ਜਾਣਗੇ, ਮਦੇ ਵਾਲੇ ਦੇ ਅੱਜ ਝਨੀਰ
ਕਾਰਟੂਨ ਦੇਖੀ ਜਾਂਦਾ ਸੀ।
ਕਾਰਟੂਨ
ਨਹੀਂ, ਕਾਰਟੂਨ
ਝਨੀਰ ਜਾਣਗੇ ਇਹ।
ਹੈ?
ਝਨੀਰ ਜਾਓਗੇ ਅੱਜ?
ਕਾਰਟੂਨ ਦੇਖੀ ਜਾਂਦਾ ਸੀ।
ਓਹੋ।
ਘੱਟ ਫੋਨ ਦੇਖੀ ਜਾਂਦਾ ਸੀ?
ਹਾਂ।
ਜੇ ਬਾਹਲਾ ਫੋਨ ਦੇਖਿਆ ਤੈਨੂੰ ਸਕੂਲ ਛੱਡ ਆਵਾਂਗੇ। ਓਏ ਮਾਂ ਦਿਆ ਮੱਖਣਾ, ਟੱਕੀ ਕੱਢਦੇ ਹੋ। ਉਹ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਉਧਰ ਹੀ ਕਰਤਾ ਫੜਾਇਓ ਫੜਾਇਓ, ਬਾਲ ਨਾਲ ਖੇਡ ਕੇ ਫੜੇ।
ਸਹਿਜ ਬੁਲਾਓ। ਹਾਂ,
ਤਾਰ ਬਾਲ ਫੜਾਈ।
ਟੁੱਕੀ ਕੱਟ ਦਿਆਂਗੇ, ਟੁੱਕੀ ਕੱਟ ਦਿਆਂਗੇ।
ਤਾਰ ਤਾਰ ਬਾਲ ਫੜਾਈ। ਤਾਜ।
ਲੈ ਤੂੰ ਫੜ ਲੈ, ਖੇਡ ਲੋ ਕੋਈ ਨਾ। ਇਹ
ਚਾਚਾ, ਇੱਧਰ ਆਓ ਮੇਰੇ ਨਾਲ।
ਤਾਜ, ਤੂੰ ਉਹਨੇ ਇੱਕ ਗਾਣਾ ਸੁਣਾ ਦੇ, ਗਾਣਾ ਸੁਣਾ ਦੇ ਉਹਨੂੰ ਇੱਕ।
ਬਸ। ਤੰਗ ਨਾ ਖੇਡੂ।
ਪਤੰਗ, ਫਿਰ ਤੈਨੂੰ ਪਤੰਗ ਵੀ ਦੇਵਾਂਗੇ, ਗਾਣਾ ਸੁਣਾਊ ਪਹਿਲਾਂ।
ਮੈਂ ਤੰਗ ਤੰਗ ਤਾਂ ਮਾਲਿਆ ਕਿ ਦੇ ਚਾਚਾ ਇੱਧਰ ਹੋਇਆ।
ਆ ਕਿਹੜੀ ਫੋਟੋ ਵਾਲਾ ਲਿਆਉਣਾ? ਖੜ ਜਾ ਸਹੀ, ਇੱਕ ਮਿੰਟ ਗੱਲ ਕਰ ਲੈ ਇਹਦੇ ਨਾਲ। ਕਿਹੜੀ ਫੋਟੋ ਵਾਲਾ ਲਿਆਉਣਾ ਪਤੰਗ?
ਐਡਾ ਵੱਡਾ।
ਫੋਟੋ ਕਿਹਦੀ ਲੱਗੀ ਹੋਵੇ ਉੱਤੇ?
ਸਿੱਧੂ ਛਲਦੇ।
ਸਿੱਧੂ ਮੂਸੇ ਵਾਲੇ ਦੀ। ਫਿਰ ਗਾਣਾ ਸੁਣਾਉਣਾ ਪਊ ਮੂਸੇ ਵਾਲੇ ਦਾ ਇੱਕ ਗਾਣਾ ਸੁਣਾਉਣਾ ਪਊ ਫਿਰ ਮੂਸੇ ਵਾਲੇ ਦਾ, ਫੇਰ ਲਿਆ ਕੇ ਦਊਂਗਾ।
ਹਾਂ ਹਾਂ ਹਾਂ। ਸਿੱਧੂ ਮੂਸੇਵਾਲਾ ਮਾਰਾ। ਮੇਰਾ ਸਾਈਕਲ ਵੀ ਧੁੱਪੇ ਹੀ ਖੜਾ ਡੈਡੀ ਦਾ ਵੀ।
ਠੀਕ ਹੈ, ਕੋਈ ਨਾ, ਸੁੱਕ ਜੂਗਾ।
ਹੁਣ ਹੁਣ ਚੁੱਲ੍ਹੇ 'ਚ ਵੜ,
ਚੰਗਾ,
ਚੁੱਲ੍ਹੇ 'ਚ ਵੜੀ।
ਜੇ ਅਗਲੇ ਚੁੱਲ੍ਹੇ 'ਚ ਵੜ ਗਈ ਨਾ, ਫਿਰ ਹਿਸਾਬ ਲਾ ਲਈ ਜਿੱਥੇ ਰੋਟੀਆਂ ਬਣੀ ਜਾਂਦੀਆਂ।
ਅਗਲੇ ਵਿੱਚ ਨਹੀਂ, ਉੱਥੋਂ ਤੱਕ ਗਈ ਆ, ਇਹ ਆਹ ਵਾਲੇ ਤੱਕ ਨਹੀਂ ਗਈ।
ਠੀਕ ਹੈ।
ਦੇਖੀ, ਚੰਗਾ ਭਲਾ ਹੱਸਦਾ ਸੀ ਇਹ ਤਾਂ ਰਾਤ।
ਚਾਚਾ, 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 ਉਹ ਮੈਨੂੰ ਕੁਰਸੀ ਚੱਕ ਕੇ ਧੁੱਪੇ ਖੜਾ ਦੋ, ਗਿੱਲੀ ਹੋ ਰਹੀ ਹੈ ਥੱਲੇ ਨਾਲ।
ਹਾਂ ਹਾਂਜੀ ਪੁੱਤਰ, ਰੱਖ ਦਿੰਦਾ, ਧੁੱਪੇ ਰੱਖ ਦਿੰਦੇ ਆ। ਸਤਿ ਸ੍ਰੀ ਅਕਾਲ ਵੱਡੇ ਮੰਮੀ,
ਉਹ ਵੜ ਗਈ, ਉਹ ਵੜ ਗਈ।
ਸ੍ਰੀ ਅਕਾਲ ਬੇਟਾ।
ਠੀਕ ਹੋ?
ਵਧੀਆ, ਆਦਾ ਚੀਰੀ ਜਾਂਦੇ ਆ
ਕੀ ਸਬਜ਼ੀ ਬਣਾਓਗੇ?
ਸਾਗ।
ਸਾਗ ਨੂੰ ਤੜਕਾ ਆ ਇੱਥੇ ਖਾਈਏ, ਫਿਰ ਉਧਰ ਵੀ ਆ ਕੇ ਪੱਕਦੀਆਂ ਤਾਜ਼ੀਆਂ ਤਾਜ਼ੀਆਂ। ਚਲੋ ਤਾਜ ਆ ਜਾਓ। ਹੈਂ, ਚੱਲ ਕੰਮ ਕਰਾ,
ਚੱਲ ਮੈਂ ਕਰਾਉਣਾ।
ਕੰਮ ਕਰਾਓ। ਚਲੋ, ਉਹ ਬੱਚੀ ਥੱਲੇ ਪੋਸਟ ਟਾਲ ਕੇ। ਚੱਲ
ਆਪਾਂ ਦੋਨੇ।
ਚੱਲ, ਦੋਨੇ ਚੱਲਦੇ ਆ। ਚਲੋ। ਜਾਣਦਾ ਕਿਵੇਂ ਟਾਲਦੇ ਹੁੰਦੇ ਆ? ਕਿਵੇਂ ਟਾਲਦੇ ਹੁੰਦੇ ਆ? ਹੈਂ, ਕਾਹਦੇ ਨਾਲ, ਕਾਹਦੇ ਨਾਲ?
ਚੱਕ ਲੈ।
ਇਹ ਕੀ ਹੈਗਾ? ਇਹਨੂੰ ਕੀ ਕਹਿੰਦੇ ਹੁੰਦੇ ਆ?
ਤੂੰ
ਇਹ ਕੀ ਹੈ? ਇਹ ਇਹ ਕੀ ਹੁੰਦਾ? ਇਹ
ਤੂੰ ਤੂੰ ਆ।
ਭੁੱਲ ਗਿਆ ਅੱਜ।
ਤੂੰ ਚੱਕ ਲਾ।
ਟਾਲ ਦੇ ਹੁਣ ਪੋਸ, ਪੋਸ ਟਾਲ ਦੇ।
ਤੂੰ ਚੱਕ।
ਮੈਂ ਵੀ ਚੱਕ ਲੈਣਾ। ਚੱਲ ਚਲੋ ਚਲੋ, ਬੜੇ ਖਿੱਚੋ, ਜ਼ੋਰ ਲਾ ਕੇ। ਉਹ ਐਂ ਸਾਰੀ ਖਿਲਾਰਤਾ। ਚਲੋ।
ਖਾ ਲੋ ਫਿਰ ਲੱਸੀ ਨਾਲ ਰੋਟੀ ਲੈ ਖਾ ਲਓ।
ਹੋਰ ਲੱਛੀ।
ਪਹਿਲਾਂ ਖਾ ਖਾ ਰੋਟੀ ਖਾਣ ਲੱਗ।
ਆਟਾ ਖਾਓ।
ਪਹਿਲਾਂ ਇਹ ਤਾਂ ਪੀ ਲਓ, ਇਹ ਵਾਲੀ ਤਾਂ ਪੀ ਲਓ ਪਹਿਲਾਂ,
ਉਹ ਲਿਆ ਕੇ ਦੋ।
ਪਹਿਲਾਂ ਇਹ ਪੀ ਲਓ।
ਆਟਾ ਗੱਦੀਆ।
ਚੱਲ ਸਹਿਜ ਕਿੰਨੀ ਅੱਛੀ ਬੱਚੀ ਹੈ, ਇਕੱਲੀ ਖਾਈ ਨੇ ਰੋਟੀ ਆਪ ਹੀ ਪੁੱਤਰੀ।
ਉਹ ਆਟਾ ਆਹ ਜੀ ਕੜਾ ਕੇ ਆਹ ਜੀ ਕੜਾ ਕੇ ਲਿਆਉਣੀ ਸੀ।
ਮੈਨੂੰ ਲੱਗਦਾ ਤੈਨੂੰ ਭੁੱਖ ਨਹੀਂ ਤਾਂ ਆ ਜਾਣਾ। ਪਹਿਲਾਂ ਮੈਨੂੰ ਦੇਖੀ, ਮੈਨੂੰ ਲੱਗਦਾ ਤੈਨੂੰ ਭੁੱਖ ਨਹੀਂ ਹੈਗੀ ਹਨਾ।
ਨਾ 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 ਨਾ।
ਲੈ ਨਵੀਂ ਲੱਸੀ ਪਾ ਲਿਆਂਦੀ ਆ, ਪੀ ਹੁਣ, ਪੀ ਕੇ ਦੇਖ।
ਕਿਵੇਂ?
ਨਵੀਂ ਪਾ ਕੇ ਲਿਆਂਦੀ ਹੈ, ਪੀ ਕੇ ਦੇਖ ਲੱਸੀ ਤੂੰ। ਇਹ ਬੜੀ ਸਵਾਦ ਲੱਗਦੀ ਹੈ ਮੈਨੂੰ, ਹਨਾ?
ਨਾ ਬਾ ਆਪੀ ਬਾਗੀ ਆਏ।
ਯੈਸ। ਹਾਂ, ਆਪੇ ਬਾਗੀ, ਆਪੇ ਆ ਗਈ।
ਮੰਮੀ ਪਾ ਕੇ ਲੈ ਗਿਆ।
ਹਾਂ, ਆਪੇ ਗਲਾਸ 'ਚ ਨਵੀਂ ਲੱਸੀ ਪਵਾ ਲਿਆ, ਗਲਾਸ ਆਪੇ ਆਪਦੇ 'ਚ, ਹਨਾ ਸਹਿਜ?
ਆਪੀ ਬਾਗੀ, ਉਹ ਉਧਰ ਬਾਗੀ, ਫਿਰ ਉਧਰ ਵਾਲਾ ਛਿੜੀ ਆਈ।
ਠੀਕ ਹੈ, ਖਾ ਲਓ, ਖਾ ਲਓ, ਰੋਟੀ ਖਾ ਲਓ ਬੇਟੇ, ਡੋਲਣਾ ਜਾਵੇ ਲੱਸੀ।
ਹੈਲੋ।
ਸਾਢੇ ਨੌ ਵਜੇ ਦਾ ਟਾਈਮ ਤੇ ਤੜਕੀ ਹੋ ਗਏ ਆ ਕੈਮ ਕਾਹਦੇ ਵਾਸਤੇ? ਤੇ ਨੌਜਵਾਨ ਦੀ ਸੋਲਰ ਮੋਟਰ ਦਾ ਸਿਸਟਮ ਆ ਗਿਆ ਤੇ ਸਾਰਿਆਂ ਨੂੰ ਤੈਨੂੰ ਪਹਿਲਾਂ ਤਾਂ ਵਧਾਈਆਂ ਭਾਈ ਛੱਤੂ। ਤੇ ਬਹਿਨੇ ਆ, ਟਰੱਕ ਆ ਗਿਆ ਕਹਿੰਦੇ ਦਾਣਾ ਮੰਡੀ 'ਚ, ਸੋਲਰ ਮੋਟਰਾਂ ਦਾ ਸਿਸਟਮ ਆ ਪੈਨਲਾਂ ਦਾ ਭਰਿਆ ਤੇ ਭਾਈ ਲਾਡੀ ਹੋਰੇ ਭੱਜੇ ਫਿਰਦੇ ਹੈਗੇ। ਮੋਟਰਾਂ ਆ ਗਿਆ, ਨੌਜਵਾਨ ਪਾਈ ਜਾਂਦੇ ਟਰਾਲੀਆਂ। ਆ ਜਾ ਵੀ ਆ ਜਾ, ਤੈਨੂੰ ਵੀ ਅੜਵਾਈਆਂ, ਅ- ਅੜਵਾਈਆਂ ਨਹੀਂ ਵਧਾਈਆਂ। ਐਵੇਂ ਕਹਿੰਦਾ ਸੀ ਐਡਵਾਂਸ ਚ ਵਧਾਈਆਂ ਕਹਿੰਦਾ ਸੀ, ਫਿਰ ਹੁਣ ਤਾਂ ਮੋਟਰ ਹੀ ਆ ਗਈ ਹੈ।
ਤੁਸੀਂ ਕਹੀ ਗੱਲ ਹਾਲ ਚਾਈ ਵਾਲਾ ਹੈ।
ਚਾਈ ਵਾਲਾ ਨੱਚਾਂਗੇ ਨੱਚਾਂਗੇ ਦਾਣਾ ਮੰਡੀ 'ਚ ਡੈਕ ਲਾ ਕੇ।
ਬੰਦੇ ਸਮਝ ਹੀ ਗਏ ਸੀ ਵੀ ਕਹਿਣਾ ਕੀ ਹੈ ਇਹ।
ਡੈਕ ਹੀ ਨਹੀਂ ਹੈਗਾ ਅੱਗੇ, ਕਿਸੇ ਤੋਂ ਲਵਾ ਲਾਂਗੇ।
ਇੱਕ ਤਾਂ ਉਹਨਾਂ ਤੋਂ ਲਵਾ ਲਾਂਗੇ ਵਾ। ਮੇਰਾ ਛੱਤ ਤਾਂ ਇਹ ਨਹੀਂ ਪਤਾ ਡੀਜ਼ਲ ਤੋਂ ਖੜਾ ਛੁੱਟ ਜੇ, ਅਸੀਂ ਡੀਜ਼ਲ ਚੱਕ ਲਿਆ ਗਿਆ।
<laughs>
ਸਾਨੂੰ ਬਾਹਲਾ ਜਾਵੇਗਾ।
ਹਾਂ, ਤੇ ਕਰਦੇ ਆ ਗੱਲਬਾਤ ਬਾਈ, ਕਿਹੜੀ ਮੋਟਰ ਆ, ਕਿਵੇਂ ਆ, ਕਦੋਂ ਭਰੀ ਸੀ, ਕਦੋਂ ਆਈ ਆ, ਕਿੰਨੇ ਦੀ ਆ, ਸਿਸਟਮ ਦਿਖਾਉਣੇ ਆ ਜਾ ਕੇ।
ਮੈਂ ਚਾਹ ਪਿਆਉਂਦੀ ਲੇਟ ਰਹਿ ਗਿਆ।
ਉਹ ਬੋਲੇ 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 ਬੋਲੇ, ਹਾਂ ਰੌਣਕਾਂ ਹੀ ਲੱਗੇ ਪਈਆਂ।
ਆਏ ਓਏ, ਮੈਂ ਤਾਂ ਚਾਹ ਬਣਾਉਂਦੀ ਲੇਟ ਰਹਿ ਗਿਆ, ਇਹਨਾਂ ਨੂੰ ਲੋਕ ਧਰਤੀ ਨੂੰ ਲੈ ਗਏ।
<laughs> ਤੂੰ ਚਾਹ ਬਾਅਦ ਚ ਲਿਆਉਣੀ ਸੀ, ਟਰੈਕਟਰ ਪਹਿਲਾਂ ਲਿਆਉਣਾ ਸੀ।
ਹੌਲੀ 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 ਹੌਲੀ। ਚਾਹ ਪਿਆਉਂਦੇ ਲੇਟ ਰਹਿ ਗਿਆ, ਮੈਂ ਮੈਂ ਮਾਰ ਨਾਲ ਹੋ ਗਿਆ।
ਹਾਂ, ਤੁਹਾਡੇ ਜਾਂਦੇ ਹੁਣ ਸਮਾਨ ਹੀ ਨਾ ਵੰਡਿਆ ਜਾਵੇ। ਰੋਕ ਲਾ ਪਹਿਲਾਂ ਸਮਾਨ, ਨਾ ਰੋਕ ਲਗੇ।
ਸਮਾਨ ਦਾ ਪੂਰਾ ਕਰਕੇ ਦਿੰਦੇ ਆ ਉਹ ਪਹਿਲਾਂ ਵੀ ਇੰਨੀਆਂ ਮੋਟਰਾਂ ਦਾ।
ਨਹੀਂ, ਉਹਨੇ ਬੰਦੇ ਸੱਦੇ ਹੋਣਗੇ ਇਹਨਾਂ ਨੇ ਤਾਂ। ਉਹ ਬੱਲੇ ਬੱਲੇ, ਉਹ ਬੱਲੇ ਬੱਲੇ ਬੱਲੇ, ਵਧਾਈਆਂ ਭਾਈ ਸਾਰੇ ਪਿੰਡ ਵਾਲਿਆਂ ਨੂੰ ਜਿਹੜੇ ਸੱਜਣਾ ਦੀਆਂ ਮੋਟਰਾਂ ਆ ਚੁੱਕੀਆਂ ਨੇਗੀਆਂ। ਕੀ ਹਾਲ ਆ ਬਾਈ ਮੋਟਰਾਂ ਵਾਲਿਓ? ਲੋਟ ਆ ਬਾਈ। ਉਹ ਚਾਚਾ ਚਾਚੇ ਹੋਰੇ ਤੇਜ਼ ਆ ਯਾਰ, ਚਾਚੇ ਹੋਰਾਂ ਨੇ ਸਮਾਨ ਵੀ ਧਰ ਲਿਆ। ਕਿਵੇਂ ਅਮਨ, ਕੀ ਹਾਲ ਆ ਬਾਈ? ਚਲੋ ਬਾਈ ਬਹਾਦਰ, ਕੀ ਹਾਲ ਆ? ਤੇਰੀ ਵੀ ਆ ਕਿ ਇਹਨਾਂ ਨਾਲ ਹੀ ਆਇਆ ਹੈਲਪ ਤੇ? ਅੱਛਾ, ਬਹਾਦਰਾਂ ਲੈ ਜੀ ਸਮਾਨ। ਕੀ ਹਾਲ ਆ ਖਾਲਸਾ ਜੀ? ਚਲ ਚੰਗੀ ਗੱਲ ਆ ਬਾਈ।
ਇਹਨਾਂ ਤੈਨੂੰ ਇਹ ਨਹੀਂ ਪਤਾ ਨੰਬਰ ਨੰਬਰ ਕਿੱਡਾ ਹੁੰਦਾ ਹੈਗਾ। ਫੋਨ ਨੰਬਰ ਦਿੱਤਾ ਪਿਆ ਉਹ ਦੇਖੀ।
ਉਨੀ ਉਹ ਅੱਧਾ ਲਿਖਣਾ ਭੁੱਲ ਗਏ ਨੰਬਰ। ਸ਼ਕਤੀ ਦੀ ਆ ਓਏ ਇਹ ਛੱਤੂ ਤੇਰੇ। ਇਹ ਸਾਢੇ ਸੱਤ ਦੀ ਆ? ਸਾਰੇ ਸਾਢੇ ਸੱਤ ਵਾਲੀਆਂ ਨੇ। ਕਿੰਨਾ ਟਾਈਮ ਹੋ ਗਿਆ, ਕਿੰਨਾ ਟਾਈਮ ਪਹਿਲਾਂ ਭਰਿਆ ਸੀ ਕਨੈਕਸ਼ਨ ਬਾਈ ਤੁਸੀਂ?
ਹੋ ਗਏ ਹੋਣਗੇ ਤਿੰਨ ਮਹੀਨੇ ਦੇ।
ਤਿੰਨ ਮਹੀਨਿਆਂ 'ਚ ਨਿਕਲਿਆ। ਤੇ ਕਿੰਨਾ ਖਰਚਾ ਇਹਦਾ ਸਾਢੇ ਸੱਤ ਵਾਲੀ ਮੋਟਰ ਦਾ?
ਇੱਕ ਲੱਖ ਤੇਰਾਂ ਹਜ਼ਾਰ ਛੇ ਸੌ ਉਨੱਤੀ ਰੁਪਏ।
ਉਨੱਤੀ ਰੁਪਏ ਇਹਨੇ ਛੱਤੂ ਨੇ ਭਰਿਆ ਸੀ ਹਨਾ। ਤੇ ਚੱਲ ਵਧੀਆ, ਸੋਹਣੀ ਗੱਲ ਆ।
ਵਗ ਜਾ ਲੈਣੇ ਵਾਲਾ ਬਸ
ਹਾਂ, ਵਧਾਈਆਂ ਭਾਈ ਜੱਗੇ ਬਾਈ, ਵੱਡੇ ਬਾਈ,
ਆ ਲੈ ਜਾ। ਤੈਨੂੰ ਵੀ ਵਧਾਈਆਂ।
ਵਧਾਈਆਂ ਬਾਈ, ਵਧਾਈਆਂ ਸਾਰੇ ਸੱਜਣਾ ਨੂੰ। ਤੇ ਟਰੱਕ ਕਹਿੰਦੇ ਭਰਿਆ ਆਇਆ ਤੇ ਸਾਰੇ ਸੱਜਣ ਪਹੁੰਚੇ ਤੇ ਹੁਮ ਹੁਮਾ ਕੇ ਜਿਨ੍ਹਾਂ ਨੂੰ ਸੱਦਿਆਗਾ। ਤੇ ਉਹ ਭਾਈ ਸੋਲਰ ਪੈਨਲ ਤੇ ਉਹ ਲੈ ਜਾਂਗੇ ਲੱਦ ਕੇ ਦਵਾ ਦਵਾ।
ਦਸ ਦਸ ਦਸ
ਰਣਜੀਤ ਕੌਰ ਦਾ ਇੱਥੇ ਰੱਖ ਦੇ।
ਇਹ ਆਪੇ ਚੱਕਣਗੇ ਬੰਦੇ, ਆਏ ਖੜੇ ਯਾਰ ਸਾਰੇ ਆਪਦੇ ਵਿੱਚ ਚੱਕ
ਰਣਜੀਤ ਵਾਲਾ ਆਇਆ ਨਹੀਂ ਬੰਦਾ।
ਨਾਵਾਂ ਨਾਲ ਹੁੰਦਾ ਬਾਈ ਕਿ ਮੈਂ ਕਿਹਾ ਕਿਤੇ ਐਂ ਆ ਬਈ ਜਿਹੜੇ ਮਰਜ਼ੀ ਸਮਾਨ ਦੇ ਦਿਓ ਜਿਹੜੇ ਨੂੰ ਹੈ ਨਹੀਂ।
ਥੱਲੇ ਰੱਖ ਦਿੰਦੇ ਪਰਾਂ ਯਾਰ।
ਜਿਹੜੇ ਮੂਹਰੇ ਆ ਸਮਾਨ ਉਹ ਵੀ ਲਾਹ ਦਿਓ ਯਾਰ, ਚੱਕ ਲੈਣਗੇ ਉਹ ਥੱਲੇ।
ਉਧਰ ਚੱਲ ਲੈ ਕੇ ਚੱਲ ਆਪਣੀ।
ਇੱਥੇ ਰੱਖ ਲੋ ਟਰਾਲੀ ਤੇ ਲਵੇ।
ਤੇਰੀ ਟਰਾਲੀ ਕਿੱਥੇ ਹੈ?
ਕੀ ਨਾਮ ਹੈ?
ਆ ਇੱਥੇ ਛੱਡ ਦੇ, ਛੱਡ ਦੇ
ਤਰੀ ਧਰ ਲਾ, ਧਰ ਲੈ। ਫੋਨ ਨੇ ਮਾਰ
ਲਾਡੀ ਬੱਚੇ ਹੋਇਆ ਬਸ
ਆ ਮੋਟਰ ਆਈ ਆ ਫੜੀ ਮੋਟਰ
ਡਰਲਾ ਖੋਲਣਾ ਬੂ।
ਨਾ ਕੇਰਾਂ ਉਹਦੇ ਕਬਜ਼ੇ 'ਚ ਕਰਦੇ ਖੜਾ।
ਇਹ ਮੱਛੀਆਂ ਕਿ ਦੂਜੀਆਂ ਆਉਣਗੀਆਂ ਓਏ? ਤੇਰੀ ਵੀ ਮੱਛੀ ਆ। ਚੱਲ ਆ ਵੀ ਸੋਹਣਾ ਸੁੱਖ ਹੋ ਗਿਆ। ਆ ਬਾਈ ਛੱਤੂ ਤੇਰੀ ਮੱਛੀ ਇੱਧਰ ਬੈਠੀ ਆ, ਤੇ ਤਲ ਲਈ, ਬਣਾ ਲਈ, ਖਾ ਲਈ। ਮਾਸਟਰ ਜੀ ਜੈ ਹਿੰਦ ਜੀ। ਠੀਕ ਆ ਸਿਹਤ? ਆਪਣੀ ਵੀ ਆ ਗਈ ਮੋਟਰ?
ਆਪਣੀ ਨਹੀਂ ਆਈ ਹਲੇ।
ਹੈਂ, ਆਪਣੇ ਭਰੇ ਤੋਂ ਬਾਅਦ ਆਊਗੀ। ਠੀਕ ਹੈ। ਹੋਰ ਕਾਕੜੀ?
ਆਪਣੀ ਆ।
ਲਾ ਫਿਰ ਤੇਰੇ ਵਾਲੀ ਜਿੱਦਾਂ ਪਲੇਟਾਂ ਪਾਈਏ, ਜਗ੍ਹਾ ਵਾਧੂ ਪਈ।
ਨਾਲੇ ਖੋਲੋ ਬਈ। ਚਾਰ ਚਾਰ ਆਣਗੇ ਜੀ।
ਚੱਕ ਲਿਆ ਤੂੰ ਵੀ ਚਾਰ।
ਟਰੈਕਟਰ ਕੀ ਕਰਾਂ ਮੈਂ?
ਬਸ ਉਹ ਇਹ ਕੀ ਕਹਿੰਦਾ, ਇੰਨਾ ਵੱਡਾ ਲਾ ਵਾਧੂ ਇੰਨਾ ਖੁੱਲਿਆ ਉਹ ਤਾਂ। ਚਾਰ ਹੀ ਹੈ, ਚਾਰ ਹੀ ਹੈ।
ਚਾਰ ਤਾਂ ਪਹਿਲਾਂ ਹੀ ਹੋ ਗਿਆ ਸੀ, ਚਾਰ ਤਾਂ ਪਹਿਲਾਂ ਹੀ ਹੋ ਗਿਆ ਸੀ।
ਹੈਂ, ਤੇਰੀ ਵੱਧ ਧਰ ਲਈ, ਮੋੜ ਦੇ ਫਿਰ। ਉਹ ਕਹਿੰਦਾ ਚਾਰ ਤਾਂ ਪਹਿਲਾਂ ਹੀ ਹੋ ਗਏ, ਮੈਂ ਮੋੜ ਦੇ ਫਿਰ। ਚਾਰ ਹੀ ਆ।
ਮੈਂ ਅਗਲੇ ਦਾ ਘਟੀ ਜਾਵੇ।
ਆ ਚੱਕੋ ਜੀ, ਲਵੇ ਲੱਗੋ ਨਾ ਸਮਾਨ ਦੇ।
ਲਵੇ ਲੱਗ ਆਪਣਾ ਸਮਾਨ ਧਰ ਲਊਗਾ।
ਨਿਰਮਲ ਦੀ ਟਰਾਲੀ।
ਉਹ ਟਰਾਲੀ ਉਹ ਮਿਲਦਾ ਜਾਂ ਟਰਾਲੀ ਦੇ ਨਾਲ ਲਾਇਆ ਖੜਮੇ ਕਰਿਆ ਕਰਾਂ।
आया नहीं कितने नंबर? तो ये एक, एक इसमें दस का था ना अपना कुलवीर का ये
ਤੇਰੀ ਸਾਢੇ ਸੱਤ ਦੀ ਮੋਟਰ ਤੇ ਕਿੰਨੇ ਪੈਨਲ ਲੱਗਣਗੇ? ਦੋ। ਠੀਕ ਆ। ਕਿੰਨੀ ਸਬਸਿਡੀ ਆਉਂਦੀ ਆ ਬਈ ਆਪਣੇ ਹਰਿਆਣੇ 'ਚ? ਭਾਈ ਸਾਹਿਬ ਨਾਲ
साढ़े सात में थी। हाँ।
ਲੋਟਾ ਬਾਈ ਹੈ ਬਾਈ।
ना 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 ना।
ਕਿੰਨੀ ਸਬਸਿਡੀ ਆਉਂਦੀ ਆਪਣੇ ਹਰਿਆਣੇ 'ਚ ਇਹਦੀ, ਮਤਲਬ ਸੋਲਰ ਦੀ? ਪਚੱਤਰ ਪਰਸੈਂਟ। ਠੀਕ ਹੈ, ਤੁਹਾਡੀ ਦੱਸਦੀ ਆ। ਠੀਕ ਹੈ ਬਾਈ।
ਓਏ ਦੂਜੇ ਰੋਡ ਲਾ ਦੇ, ਬੇਇੱਜ਼ਤੀ ਆ।
ਹੁਣ ਲੱਗਦਾ ਆਪਾਂ ਨੂੰ ਕਿਹੜਾ ਆਪਾਂ ਨੂੰ ਕਿਹੜਾ ਲੱਗਦਾ। ਆਏ ਤਾਂ ਸਾਲਾ ਕੁਛ ਆਊਗਾ ਤੇਰਾ। ਡਬਲ ਦੇਖੇ ਬੁੱਧੂ ਨੇ ਕਿਉਂ ਕਰੀ ਪਿਆ।
ਦੇ ਦੇ ਬਾਈ, ਅੱਲਾ ਕੇ ਨਾਮ ਪੇ ਤੇਰਾਂ ਪਲੇਟਾਂ ਦੇ ਦੇ। ਉਹਦਾ ਆਪ ਹੀ ਗਿਣੀ ਜਾਂਦੇ ਆ ਮਾਲਕ ਹੀ, ਕੋਈ ਨਾ। ਨਾ ਹੀ ਇਹ ਵੱਧ ਦਿੰਦੇ ਆ ਪਲੇਟਾਂ, ਨਾ ਹੀ ਅਗਲਾ ਲਿਆਵੇ। ਆਹੋ ਬੰਦੇ ਖੈਰ ਠੀਕ ਆ ਲਾਡੀ, ਤੇਰਾਂ ਤੇਰਾਂ ਹੀ ਤੋਲਦੇ ਆ। ਹਾਂਜੀ, ਟੱਕਦੇ ਕੋਈ ਨਾ ਆਪਾਂ।
ਹਾਂ, ਬਾਹਰਲੇ ਪਾਸੇ ਠੀਕ ਹੈ। ਆ ਜਾਓ ਆ ਜਾਓ, ਲਾਸਟ ਆਈਟਮ ਬੋਲਿੰਗ ਹੀ ਰਹਿ ਗਈ।
प्लेटों को प्लेटों के अंदर से वो मैंने छोड़ दे।
ਉਹ ਖੜਮੇ ਕਰੇ ਖੜਮੇ, ਕੋਈ ਨਾ ਟੈਨਸ਼ਨ ਨਾ ਲਓ,
ਛੋੜ ਦੇ ਮੋਬਾਈਲ ਦਾ ਕੰਮ ਇਹਦਾ ਕੜਾ।
ਪਲੇਟਾਂ ਨਾਲ ਨਹੀਂ ਲੱਗਣ ਦਿੰਦੇ। ਠੀਕ ਹੈ ਠੀਕ ਹੈ ਸਰ,
ਕਹਿੰਦਾ ਮੋਬਾਈਲ ਨਹੀਂ ਛੋੜਦੇ ਇੱਕ ਵਾਰ।
ਮੋਬਾਈਲ ਨਹੀਂ ਛੱਡਦੇ ਅਸੀਂ। ਹਾਂ
ਇਹਦਾ ਸਮਾਨ ਡਿੱਗ ਗਿਆ ਸਾਰਾ।
ये है ना, ये इसके अंदर डाल लो, ये इसका लाग गया ना तो तोड़ देगा।
ਹਾਂਜੀ, ਹਾਂ ਖੜਮੀ ਕਰਨੀ ਹੈ ਇਹ।
हाँ, इस प्लेटों के अंदर डालो इसमें।
ਹਾਂ ਸਹੀ ਹੈ। ਆ ਗਿਆ ਲਾਡੀ, ਇੱਕ ਮਿੰਟ
ਐਸ ਲੋੜੇ ਉੱਤੋਂ ਛੱਡਣਾ ਇਹਨੂੰ ਵਿੱਚ ਲੈ
ਉਰੇ ਆ ਤੂੰ, ਇੱਕ ਮਿੰਟ ਵਿੱਚ ਝੜ ਲਈ ਤੈਨੂੰ ਦੱਸਦਾ। ਹਾਂ ਉੱਥੇ ਖੜ ਕੇ ਪੈਪ ਐਂ ਤਾਂ ਚੱਕਣੇ ਆ। ਆ ਗੱਟਾ ਚੱਕ ਦੇ ਵਿੱਚੋਂ,
ना कट्टा मत चको तुम।
ਗੱਟਾ ਪਹਿਰਨ ਦੇ। ਠੀਕ ਹੈ, ਚੱਕ ਓਏ ਮੋਬਾਈਲ ਛੋੜਤਾ ਤਾਂ ਹੈ।
ਸੰਨੀ ਭਾਈ, ਕੋਈ ਬਿਆਨ, ਕੋਈ ਖਾਸ ਖਬਰ
ਖਾਸ ਖਬਰ ਇੱਕ ਨਜ਼ਰ
ਸੋਲਰ ਪੰਪ ਸੇ?
अपने भरवाओ भाई सकते सोलर पंप के, और क्या है, ज्यादा ज्यादा कनेक्शन भरवाओ।
ਸ਼ਕਤੀ ਗਈ ਯੈਸ।
हाँ।
ਸ਼ਕਤੀ ਕੇ ਲੋਟਾ ਬਈ ਮਾਸਟਰ ਜੀ। ਚੱਕ ਪੱਤਰਕਾਰ ਵੀ ਨਾਲ ਦੀ ਨਾਲ ਹੀ ਆ ਜਾਂਦੇ ਆ। ਤੇ ਲਓ ਇਹ ਓਕੇ ਰਿਪੋਰਟ ਮਾਹੌਲ ਆ। ਕਹਿੰਦੇ ਅੱਜ ਜਿੰਨੀਆਂ ਮੋਟਰਾਂ ਆਈਆਂ ਸੀ ਅੱਠ ਕ ਅੱਠ ਆਈਆਂ ਨਾ ਬਈ, ਅੱਜ ਅੱਠ ਆਈਆਂ ਸੀ, ਅੱਠ ਮੋਟਰਾਂ ਆਈਆਂ ਅੱਜ। ਹੈਂ ਸੱਤ, ਠੀਕ ਹੈ।
ਸੱਤ ਮੋਟਰਾਂ, ਦੋ ਦਸ ਦੀਆਂ, ਪੰਜ ਸਾਢੇ ਸੱਤ।
ਤੇ ਤਿੰਨ ਕੁ ਦਿਨਾਂ ਚ ਕਹਿੰਦੇ ਲਾ ਜਾਂਗੇ, ਪਰਸੋਂ ਤੱਕ ਆਉਣਗੇ, ਨਿਪਟਾਰਾ ਕਰ ਜਾਣਗੇ ਤੇ ਨਜ਼ਾਰੇ ਆ। ਧੁੱਪ ਚੜੀ, ਮੋਟਰ ਚੱਲੀ। ਤੇ ਹੋ ਕੇ ਮਾਲੋ ਮਾਲ ਜੱਟ ਚੱਲ ਪਏ ਕਹਿੰਦਾ ਘਰਾਂ ਨੂੰ। ਤੇ ਬਹੁਤ ਬਹੁਤ ਵਧਾਈਆਂ ਛੱਤੂ ਵੀਰ ਨੂੰ ਭਾਈ, ਦਿਓ ਕਮੈਂਟਾਂ 'ਚ ਵਧਾਈਆਂ। ਤੇ ਪਰਸੋਂ ਕਹਿੰਦੇ ਅਸੀਂ ਆ ਜਾਂਗੇ ਫਿੱਟ ਕਰਨ ਮੋਟਰ, ਤੇ ਦੈਂ ਦੈਂ ਮੋਟਰ ਵਰਦੀ ਹੋ ਜੂਗੀ, ਪਾਣੀ ਪਾਣੀ ਹੋ ਜੂ ਪਾਣੀ।
ਚੌਲ ਸੌਖੇ ਬਣ ਜਾਣਗੇ, ਕਣਕ ਨੇ ਤਾਂ ਬਣਨਾ ਹੀ ਬਣਨਾ, ਚੌਲਾਂ 'ਚ ਬੜਾ ਫਰਕ ਪੈ ਜਾਂਦਾ।
ਹਾਂ ਕਹਿੰਦਾ ਪਹਿਲਾਂ ਫੀਟਰ ਦੇ ਹੈਂਡਲ ਸੋਚ ਸੋਚ ਕੇ ਮਾਰਦੇ ਸੀ ਵੀ ਚੱਲ ਇੱਕ ਅੱਧਾ ਦਿਨ ਲੰਘਾ ਦਿੰਨੇ ਆ, ਪਾਣੀ ਲੇਟ ਪਾ ਦਿੰਨੇ ਆ। ਤੇ ਹੁਣ ਕਹਿੰਦਾ ਛੱਡ ਕੇ ਆਇਆ ਕਰਾਂਗੇ, ਟੋਭਾ ਬਣਾਈ ਰੱਖਿਆ ਕਰਾਂਗੇ। ਠੀਕ ਹੈ, ਇੱਧਰ ਰੱਖ, ਸੁੰਡ ਲੱਗੂਆ। ਚੱਲ ਚੱਲ ਚੱਲ, ਆਉਣ ਦੇ, ਸਿੱਧਾ ਲਿਆ ਮਾੜਾ ਜਿਹਾ।
ਬੰਦ ਕਰ ਲਾ, ਸੁੰਡ ਲਾ ਦਿੰਨੇ ਆ ਪਹਿਲਾਂ। ਤਕੜੀਆਂ ਬੇਬੇ?
ਤਕੜਿਆ ਭਾਈ, ਹੋਰ ਤੂੰ ਤਕੜਾ?
ਮੈਂ ਵਧੀਆ। ਵਧਾਈਆਂ, ਮੋਟਰ ਦਾ ਸਮਾਨ ਆ ਗਿਆ, ਮੋਟਰ ਲੱਗੂਗੀ ਪਰਸੋਂ।
ਚੰਗਾ ਹੋ ਗਿਆ, ਵਧਾਈਆਂ ਤੁਹਾਨੂੰ ਵੀ, ਰੱਬ ਵੱਡਾ ਸਾਰਾ ਕੰਮ ਕਰੇ, ਤੁਹਾਡਾ ਵਿਆਹ ਹੋ ਜੇ।
ਹਾਂ, ਛਕ ਲੈ ਪ੍ਰਸ਼ਾਦੇ, ਛਕ ਲੈ ਪ੍ਰਸ਼ਾਦੇ।
ਹਾਂ ਹੈਂ ਹੂੰ, ਠੀਕ ਹੈ।
ਠੀਕ ਹੈ, ਫਿਰ ਪਾਰਟੀ ਕਿੱਦਾਂ ਦਓਗੇ ਮੋਟਰ ਦੀ?
ਹੂੰ
ਮੋਟਰ ਦੀ ਪਾਰਟੀ
ਪਾਰਟੀ ਕਦੇ ਹੀ ਲੈਣੀ, ਅੱਜ ਹੀ ਲੈਣੀ ਭਾਵੇਂ ਦੀ।
ਅੱਜ ਹੀ ਹੈ, ਮੈਂ ਤਾਂ ਮੈਂ ਰੋਟੀ ਖਾਇਆ ਆ, ਘੱਟ ਖਾਧਾ ਜਾਊਗਾ ਹੁਣ ਸਮਾਨ।
ਫਿਰ ਹੁਣ ਕਰੋ ਤੇ ਫਿਰ ਆਥਣ ਹੋ ਜੂਗਾ।
ਹੱਥ ਨੇ।
ਹੂੰ
ਠੀਕ ਹੈ, ਟੈਂਟ ਟੁੰਟ ਲਾਵਾਂਗੇ, ਟੈਂਟ ਲਾਵਾਂਗੇ।
ਹੈਂ ਟੈਂਟ ਆ ਪੁੱਤ, ਆਪਾਂ ਟੈਂਟ ਕੀ ਕਰਨੇ ਨੇ, ਵਿਆਹ ਨੂੰ ਲਾਵਾਂਗੇ।
ਹਾਂ, ਆਪਦੇ ਖਾਣ ਜੋਗਾ ਲਿਆਵਾਂ, ਆਪਦੇ ਖਾਣ ਜੋਗਾ ਲਿਆਵਾਂਗੇ।
ਵਿਆਹ, ਹਾਂ, ਚੱਲ ਹੈ ਚੱਲ।
ਆ ਚੱਲ ਠੀਕ ਹੈ, ਲੈ ਆਈਏ ਸੁੰਡ।
ਆਲੇ ਤਾਂ ਇੱਥੇ ਲਾ ਦੀ ਟਰਾਲੀ ਗੈਲਰੀ ਚ ਅਈਏ ਬਣ ਕੇ ਟੱਪ ਜੂ ਹੈ।
ਨਹੀਂ ਨਹੀਂ, ਤੂੰ ਅੰਦਰ ਇਹਨੂੰ ਕੀ ਕਰਾਉਣਾ ਗਾ? ਇਹ ਕਿਹੜਾ ਭੇਜਦਾ ਦੱਸ, ਪਾਣੀ 'ਚ ਹੀ ਰਿਹਾ ਕਰੂ ਇਹ। ਚੈੱਕ। ਹੈਲੋ, ਉਹ ਭਾਣਜੇ ਕਿਵੇਂ ਆ? ਹਾਂ ਹਾਂ ਵਧੀਆ ਮਾਸੀ। ਹੈਲੋ ਹੈਲੋ ਕਰੋ ਜੀ, ਹੈਲੋ। ਸਤਿ ਸ੍ਰੀ ਅਕਾਲ ਬੁਲਾਓ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬੁਲਾਓ। ਹੈਂ, ਫੋਨੋ ਫੋਨ ਨਹੀਂ ਹੋ ਰਿਹਾ ਕੰਮ ਹੈ। ਠੀਕ ਹੈ, ਤਕੜੀਆਂ ਮਾਸੀ, ਬਹੁਤ ਬਹੁਤ ਵਧਾਈਆਂ ਭਾਈ ਮੋਟਰ ਦੀਆਂ ਤੁਹਾਨੂੰ।
ਤੈਨੂੰ ਵੀ ਵਧਾਵੇ ਮਹਾਰਾਜ ਤੇ ਲਿਆਇਆ।
ਹਾਂ ਚਲ ਮਿਹਰਬਾਨੀ ਭਾਈ, ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਭਾਈ ਮਾਸੀ।
ਹੋਰ ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਸਾਰਿਆਂ ਨੂੰ।
ਸਾਰੇ ਸਾਰਿਆਂ ਨੂੰ ਯੂਟਿਊਬਰ ਬਣਾ ਦਾਂਗੇ ਅਸੀਂ ਹੌਲੀ ਹੌਲੀ, ਸਾਡੇ ਸਾਰੇ ਟੱਬਰ ਸਾਰੇ ਸਕੀਰੀਆਂ ਵਾਲੇ ਸਾਰੇ ਹੌਲੀ ਹੌਲੀ ਲੱਗ ਜਾਣਗੇ। ਹਨਾ ਛੱਤੂ? ਬਸ ਛੱਤੂ ਦਾ ਵੀ channel ਵੀ ਜਲਦੀ ਬਣਾਉਣ ਜਾ ਰਹੇ ਹਾਂ ਬਸ।
ਆ ਮਤ ਫੋਨ ਲੈ, ਮਿੱਠੀ ਕਰ ਦੇ, ਮਿੱਠੀ ਕਰ ਦੇ। ਓ ਮੇਰਾ ਪੁੱਤਰ ਬੜਾ ਸਿਆਣਾ।
ਓ ਛੇ
ਸਾਡੇ ਕੋਲੇ ਫੋਨ ਵੀ ਹੈ ਮਾਮੂ ਕਹਦੇ ਆਸ਼ੀ ਮੇਰੇ ਕੋਲੇ ਹੈਗੇ ਤੇ। ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ। ਦੋਨੇ ਹੱਥ ਜੋੜ ਕੇ ਪਤਾ ਸਤਿ ਸ੍ਰੀ ਅਕਾਲ।
ਉਦੋਂ ਮੇਰੇ ਆਖੇ ਲੱਗੇ ਨੀ, ਮੇਰੇ ਆਖੇ ਤੋਂ ਨਹੀਂ ਬੁਲਾਈ ਹੈ।
ਮੈਂ ਸੰਗ ਗਿਆ ਸੀ ਮਾਮੂ।
ਮੈਂ ਨਹੀਂ ਬੁਲਾਉਂਦਾ, ਗੁੱਛੇ ਆ ਉਹਦਾ ਗੁੱਛੇ ਆ।
ਹੈਲੋ ਕਰ ਲਾ। ਓ ਬੱਲੇ, ਕੱਲ ਕਹਿੰਦੇ ਮੈਂ ਵਿਆਹ ਤੇ ਜਾ ਕੇ ਆਇਆ, ਖਾਦਾ ਨਹੀਂ ਕੁਛ, ਬਿਮਾਰ ਹੋ ਰਿਹਾ ਸੀ ਨਾ, ਖੰਘ ਹੋ ਗਈ ਸੀ।
ਅੱਲਾ ਫਿਰ ਗੱਡੀ ਬਸ
ਅੜ ਗਿਆ, ਅੜ ਗਿਆ।
ਹੈ ਲਾਹਾਂ ਇਹਨੂੰ ਪਿਆ ਰਹਿਣ ਦੇ ਇੱਥੇ ਹੀ ਬਸ, ਤੂੰ ਰਹਿਣ ਦੇ। ਤੂੰ ਹੁਣ ਮੇਰੇ ਨਾਲ ਕੰਮ ਕਰਾ।
ਠੀਕ ਹੈ, ਚੱਲ ਫਿਰ ਆ।
ਕੀ ਕੰਮ ਕਰਾਂਗੇ ਪਹਿਲਾਂ ਆਪਾਂ?
ਦੱਸੋ।
ਨੀਜਾ।
ਸਮਾਂ ਸਵਾ ਇੱਕ ਵਜੇ ਦਾ ਹੋ ਗਿਆ। ਮੈਂ ਤੇ ਸਹਿਜ ਦੋਨੇ ਨਲਾਇਕ ਅਸੀਂ ਘਰੇ ਆ, ਤੇ ਮਨਪ੍ਰੀਤ ਵੀ ਨਹਾ ਧੋ ਕੇ ਸਕੂਲ 'ਚ ਚਲਾ ਗਿਆ ਸੀ, ਉੱਥੇ ਟੂਰਨਾਮੈਂਟ ਸ਼ੁਰੂ ਹੋ ਗਿਆ ਕਬੱਡੀ ਦੇ। ਬਈ ਇੱਕ ਦੋ ਬਾਈ ਪੁੱਛੀ ਜਾਂਦੇ ਸੀ ਬਾਈ ਕਿਹੜੇ channel 'ਤੇ live ਚੱਲਦਾ, ਉਹ ਮੈਂ ਤੁਹਾਨੂੰ ਪਤਾ ਕਰਕੇ ਦੱਸਦਾ ਬਈ। ਮੈਂ ਪਹਿਲਾਂ ਪੁੱਛਿਆ ਸੀ, ਮੈਂ channel ਦਾ ਨਾਂ ਭੁੱਲ ਗਿਆ ਆਉਂਦਾ ਆਉਂਦਾ।
ਕਿਹੜਾ?
ਤੇ ਉਹ ਪੁੱਤਰ ਜਿੱਥੇ ਉਹ live ਚੱਲਦਾ ਗਾ ਟੂਰਨਾਮੈਂਟ ਉੱਥੋਂ ਸਕੂਲ 'ਚੋਂ। ਤੇ ਫਿਲਹਾਲ ਮੰਮੀ ਪਾਪਾ ਵੀ ਇੱਥੇ ਗਏ ਹੋਏ ਆ ਸ਼ਹਿਰ ਸਰਦੂਲਗੜ੍ਹ, ਇੱਕ ਦੋ ਕੁ ਕੰਮ ਸੀਗੇ ਉਹਨਾਂ ਨੂੰ। ਮੈਂ ਕਿਹਾ ਤੁਸੀਂ ਦੋਨੇ ਜਾ ਆਇਓ, ਤੇ ਮੈਂ ਛੱਤੂ ਨਾਲ ਮੋਟਰ ਚਲਾਉਣ ਚੁਕਾਉਣ ਵਗ ਗਿਆ ਸੀ।
ਕੰਨ ਕੰਨ ਵਾਲਾ ਕੰਨ ਵਿੱਚ ਪਾਣੀ ਪੀ ਗਿਆ ਸੀ।
ਹੈਂ, ਕੰਨ 'ਚ ਪਾਣੀ ਪੈ ਗਿਆ ਸੀ। ਤੇ ਮੰਮੀ ਕਹਿੰਦੇ ਰਹਿੰਦੇ ਕੰਨ ਬਾਈ ਟੀ ਟੀ ਕਰਦਾ ਰਹਿੰਦਾ ਹੈਗਾ, ਤਾਂ ਉਹ ਫਿਰ ਮੈਂ ਕਿਹਾ ਤੁਸੀਂ ਨਾਲ ਦਿਖਾਇਆ ਉਹਨਾਂ ਨਾਲ, ਪਾਪਾ ਨੂੰ ਕੰਮ ਸੀਗਾ ਇੱਕ, ਦੋਨੇ ਚਲੇ ਗਏ। ਤੇ ਨੀਰੇ ਚਾਰੇ ਦਾ ਪ੍ਰਬੰਧ ਕਰਦੇ ਆਂਗੇ ਇਹਨਾਂ ਵਾਸਤੇ। ਤੇ ਧੁੱਪ ਖੈਰ ਪੂਰੀ ਕਰ ਰਹੀ ਹੈਗੀ, ਤੇ ਐ ਨਹੀਂ ਪਤਾ ਮੱਝਾਂ ਨੂੰ ਧੁੱਪ ਲੱਗਣ ਲੱਗ ਗਈ ਉਸੇ ਜਾਣੋ।
ਚੱਲ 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 ਆ ਜਾ,
ਪਰਲੀ ਮੱਝ ਤੇ ਧੁੱਪੇ ਬੈਠੀ ਹੈ, ਗਾਂ ਤਾਂ ਖੈਰ ਘੱਟ ਹੀ ਮੰਨਦੀ ਹੈਗੀ। ਕੀ ਕਰਨਾ ਹੁਣ ਮੈਨੂੰ ਦੱਸ, ਕੀ ਕੰਮ ਕਰਾਏਂਗੀ ਮੇਰੇ ਨਾਲ?
ਆ ਜਾ।
ਤੂੰ ਐ ਕਰ, ਬਾਲਟੀਆਂ 'ਚ ਖਲ ਪਾ ਕੇ ਰੱਖ ਦੇ ਤੇ ਮੈਂ ਉਹਨੇ ਤੂੜੀ ਤਾੜੀ ਪਾਉਣਾ।
ਠੀਕ ਹੈ, ਕਿੱਥੇ ਖਲ?
ਖਲ ਮੈਨੂੰ ਕੀ ਪਤਾ, ਤੂੰ ਘਰੇ ਹੀ ਰਹਿਣੀ ਆ ਰੋਜ਼, ਤੈਨੂੰ ਪਤਾ ਹੀ ਉਹ ਕਿੱਥੇ ਹੁੰਦੀ ਆ।
ਇੱਥੇ
ਹੈਂ, ਕਿੱਥੇ?
ਇੱਥੇ ਲੱਗਦੀ ਹੈ ਤਾਂ।
ਇੱਥੇ ਤਾਂ ਲੇਟੀ ਹੁੰਦੀ ਆ ਉਹਨਾਂ 'ਚ ਬੱਠਲਾਂ 'ਚ। ਦੇਖਿਆ
ਲੇਟੀ ਅਹ ਖਲ ਪਤਾ।
ਕਿੱਥੇ ਆ? ਨਾ ਇਹਦੇ 'ਚ ਤਾਂ ਬੱਕਲੀਆਂ। ਇਹ ਨਵਾਂ ਹਾਰਾ ਆਪਣਾ ਰੈਡੀਮੇਡ ਹਾਰਾ।
ਸਾਡੇ ਵੀ ਆ, ਅਸੀਂ ਮਿੱਟੀ ਵਿੱਚ ਕੱਢ ਲਿਆ।
ਸਾਡੇ ਕੀ ਹੁੰਦਾ, ਆਪਣੇ ਹੁੰਦਾ।
ਆਪਣੇ ਵੀ ਆ।
ਵਾਓ, ਤਾਜੀ ਤਾਜੀ ਬੱਕਲੀ ਖਾਓ।
ਹਰੇ ਦੀ ਮੰਡੀ।
ਹਰੀ ਦੀ ਬਣਦੀ ਕਣਕ ਆ। ਵੈਰੀ ਗੁੱਡ, ਲਾ ਦੇ ਲਾ ਦੇ, ਸ਼ਾਬਾਸ਼। ਨਾ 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 ਨਾ। ਇਹ ਆ ਕਹਿੰਦੇ ਗੋਵਿੰਦਾ ਚੋਬਰ, ਜਿਹੜਾ ਭਾਈ ਇਕੱਠੇ ਅਸੀਂ gym ਲਾਉਣ ਲੱਗੇ ਸੀ ਸਰਕਾਰੀ ਚ ਸ਼ੁਰੂ ਚ। ਲਾ ਦੇ ਲਾ ਦੇ, ਕੱਢ ਦੇ ਦੁੱਕੀ। ਤੇ ਵੇਲਾ ਹੁੰਦਾ ਇਸ ਵਕਤ ਛੇ ਕੁ ਵਜੇ ਦਾ, ਤੇ ਮਿੱਤਰ ਅੱਜ ਥੋੜੇ ਆ gym 'ਚ, ਕਿਉਂਕਿ ਟੂਰਨਾਮੈਂਟ ਚੱਲ ਰਿਹਾ ਆ ਉਧਰ ਗਰਾਊਂਡ 'ਚ ਬਾਗੀ ਬਾਵਾ ਸੈਨਾ। ਤੇ ਫਿਲਹਾਲ ਇੱਥੇ ਆਪਾਂ ਡਿਊਟੀ ਲਾਉਣੇ ਆ, ਤੇ ਉੱਥੇ ਗਏ ਤਾਂ ਕੋਈ ਆਪਾਂ ਉੱਥੇ ਦਾ ਪ੍ਰੋਗਰਾਮ ਤੁਹਾਨੂੰ ਦਿਖਾ ਦਿਆਂਗੇ live ਕਰਕੇ। ਤੇ ਫਿਲਹਾਲ ਮੈਨੂੰ ਉਹ channel ਦਾ ਪਤਾ ਨਹੀਂ ਲੱਗਿਆ ਬਈ ਕਿਹੜੇ ਤੇ live ਕਰਨਗੇ। ਕੱਲ ਨੂੰ ਕੋਈ ਸਟੋਰੀ ਸਟਾਰੀ ਪਾ ਦਿਆਂਗੇ, ਇੰਸਟਾਗ੍ਰਾਮ ਤੇ ਫੋਲੋ ਕਰ ਲਿਓ gurbrarvlogs ਇਹੀ ਨਾਮ ਤੋਂ। ਤੇ ਫਿਲਹਾਲ ਇੱਥੇ ਆਪਣੇ ਬਲੌਗ ਦੀ ਸਮਾਪਤੀ ਆ, ਤੇ ਮਿਲਦੇ ਆ ਕੱਲ ਨੂੰ ਨਵੇਂ ਪ੍ਰੋਗਰਾਮ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ, ਸਤਿ ਸ੍ਰੀ ਅਕਾਲ ਜੀ।